ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਇੱਕ ਹੋਰ ਵੀਡੀਓ 'ਚ। ਆਪਾਂ ਤੁਹਾਨੂੰ ਆਹ ਦੇਖੋ ਮਿੱਤਰੋ, ਕਿੰਨੀ ਚੰਗੀ ਬਣੀ ਹੋਈ ਝੋਟੀ ਹੈ। ਬਾਈ ਤੋਂ ਸਾਰੀ ਡਿਟੇਲ ਲਵਾਂਗੇ। ਤੁਹਾਨੂੰ ਇੱਕ ਵਾਰੀ ਅੰਡਰ ਦਿਖਾ ਦਿੰਦੇ ਆ। ਮੌੜਾਂ ਦੀ ਜਿਹੜੀ ਵੀਹ ਤਰੀਕ ਵਾਲੀ ਮੰਡੀ ਹੈ, ਉੱਥੇ ਝੋਟੀ ਆਈ ਹੋਈ ਹੈ। ਟੌਪ ਕਲਾਸ ਝੋਟੀਆਂ 'ਚ ਪੈਂਦੀ ਹੈ ਮਿੱਤਰੋ। ਤੁਹਾਨੂੰ ਬਾਈ ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਆ ਬਾਈ?
ਛਾਹੜਾ ਜੀ।
ਸਾਹੜਾ, ਗੋਗੀ ਸਾਹੜ ਵਾਲਾ ਬਾਈ।
ਹਾਂ ਵੀਰੇ।
ਠੀਕ ਹੈ, ਜ਼ਿਲ੍ਹਾ ਕਿਹੜਾ ਲੱਗਦਾ ਬਾਈ ਆਪਣਾ?
ਸੰਗਰੂਰ।
ਸੰਗਰੂਰ ਜ਼ਿਲ੍ਹਾ ਲੱਗਦਾ।
ਹਾਂ ਜੀ।
ਅੱਛਾ, ਕੀ ਡਿਟੇਲ ਆ ਬਾਈ ਝੋਟੀ ਦੀ?
ਇਹਦਾ ਇੱਕ ਪੰਤਾਲੀ ਹੈ ਜੀ।
ਇੱਕ ਪੰਤਾਲੀ ਰੇਟ ਮੰਗਦਾ?
ਹਾਂ ਜੀ।
ਕਿ ਕਿੰਨੇ ਸੂਏ ਝੋਟੀ ਆ ਬਾਈ?
ਤੀਜੇ ਹੈ ਜੀ।
ਤੀਜੇ ਸੂਏ। ਹੁਣ ਮਗਰ ਬੱਚਾ ਕੀ ਹੈ?
ਕੱਟੀ ਹੈ ਜੀ।
ਕੱਟੀ। ਕਿੰਨਾ ਦੁੱਧ ਤਿਆਰ ਆ ਹੁਣ?
ਸੋਲਾਂ ਲੀਟਰ ਹੈ ਜੀ।
ਸੋਲਾਂ ਲੀਟਰ ਤਿਆਰ ਹੈ, ਤਸੱਲੀ ਕਰਾ ਦੇਗਾ?
ਐ ਨਹੀਂ।
ਲਓ ਵੀ ਮਿੱਤਰੋ, ਜਿਹੜੇ ਬਾਈ ਨੂੰ ਪਸੰਦ ਆਉਂਦੀ ਹੋਈ, ਗਾੜੀ ਪਸਾੜੀ ਤੁਸੀਂ ਦੇਖ ਸਕਦੇ ਹੋ। ਬਾਕੀ ਦੁੱਧ ਵਾਲੀਆਂ ਨਾੜਾਂ ਨੂੜਾਂ ਦੇਖ ਲਓ ਤੁਸੀਂ ਅੰਡਰ 'ਚ। ਗਾੜੀ ਬਹੁਤ ਹੈ ਮੱਝ ਦੀ, ਪਸਾੜੀ ਪਸੂੜੀ ਪੂਰੀ ਚੰਗੀ ਝੋਟੀ ਪੈਂਦੀ ਹੈ। ਬਾਡੀ ਬਣਤਰ ਵੇਟ ਵੀ ਪਲੀ ਹੋਈ ਝੋਟੀ ਹੈ। ਲੈ ਬਾਈ, ਮਾੜੀ ਜਿਹੀ ਤੋਰ ਦੇ। ਦੇਖ ਸਕਦੇ ਹੋ ਤੁਸੀਂ, ਬਾਈ ਦਾ ਨੰਬਰ ਪੁੱਛਾਂਗੇ ਆਪਾਂ। ਇੱਕ ਵਾਰੀ ਤੁਹਾਨੂੰ ਤੁਰਦੀ ਨੂੰ ਦਿਖਾ ਦਈਏ। ਚੰਗੀ ਪਲੀ ਹੋਈ ਝੋਟੀ ਹੈ ਮਿੱਤਰੋ, ਦੇਖ ਸਕਦੇ ਹੋ ਤੁਸੀਂ। ਵਾਕਿਆ ਬਾਤਾਂ ਕਮਾਲ ਹੈ। ਜਿਹੜੇ ਵੀਰ ਨੂੰ ਪਸੰਦ ਹੋਈ, ਮੰਡੀ ਦਾ ਸ਼ਿੰਗਾਰ ਹੀ ਹੈ ਇੱਕ ਤਰ੍ਹਾਂ ਦੀ। ਦੁੱਧ ਵਾਲੀ ਬਰੀਡ ਤਾਂ ਰਲਦੀ ਨਹੀਂ। ਮੋੜ ਲਾ ਬਾਈ, ਮੋੜ ਲਾ, ਮੋੜ ਲਾ। ਦੁੱਧ ਵਾਲੀ ਝੋਟੀ ਤਾਂ ਮਿੱਤਰੋ ਰਲਦੀ ਨਹੀਂ ਹੁੰਦੀ। ਬਾਕੀ ਤਸੱਲੀ ਤੁਸੀਂ ਆਪ ਕਰਨੀ ਹੈ। ਗਾੜੀ ਗੂੜੀ ਦੇਖ ਲਓ, ਚਾਰੇ ਪਾਸਿਓਂ ਪੀੜੀ ਦੇ ਪਾਵਿਆਂ ਵਰਗੇ ਥਣ ਹੈ। ਸੋਹਣਾ ਅੰਡਰ ਲੱਗਿਆ ਹੋਇਆ ਝੋਟੀ ਦਾ। ਬਾਈ ਤੋਂ ਆਪਾਂ ਫੋਨ ਨੰਬਰ ਲੈਂਦੇ ਆ, ਜਿਹੜੇ ਬਾਈ ਨੂੰ ਪਸੰਦ ਆਉਂਦੀ ਹੋਈ ਬਾਈ ਨਾਲ ਕੰਟੈਕਟ ਕਰ ਲਿਓ ਇੱਕ ਵਾਰੀ। ਬਾਕੀ ਰੇਟ ਦਾ ਕਰਨਾ ਹੀ ਹੁੰਦਾ, ਇੱਕ ਪੰਤਾਲੀ ਕਰਦਾ ਬਾਈ। ਇੱਕ ਪੰਤਾਲੀ ਕਰਿਆ ਰੇਟ ਬਾਈ?
ਹਾਂ ਬਈ।
ਠੀਕ ਹੈ, ਨੰਬਰ ਬੋਲ ਦੇ ਬਾਈ।
ਅਠੱਤਰ ਅੱਠ ਸੌ ਬਾਨਵੇਂ ਬਈ, ਪੰਤਾਲੀ ਛੇ ਸੌ ਪੰਜਾਹ।
ਠੀਕ ਹੈ, ਨਾਂ ਕੀ ਹੈ ਬਾਈ ਆਪਣਾ?
ਬੱਬੂ ਬਈ।
ਠੀਕ ਹੈ।